ਕਮੇਟੀ ਜੋ ਕਿ ਸਾਲਾਨਾ ਗੁੱਗਾ ਨੌਮੀ ਮੇਲਾ 3, 4, 5 ਸਤੰਬਰ ਨੂੰ ਬੜੀ ਧੂਮਧਾਮ ਨਾਲ ਮਨਾ ਰਹੀ ਹੈ। ਸਿੱਧ ਬਾਬਾ ਕਾਲੂ ਭਗਤ ਦੀ ਯਾਦ ਵਿੱਚ ਇਹ ਸਾਲਾਨਾ ਮੇਲਾ ਮਨਾਇਆ ਜਾਂਦਾ। ਇਸ ਮੇਲੇ ਵਿੱਚ ਵੱਖ-ਵੱਖ ਪ੍ਰਾਂਤਾਂ ਤੋਂ ਸੰਤ ਸਮਾਜ ਹਿੱਸਾ ਲੈਂਦੇ ਆ। 3 ਦਿਨ ਦਾ ਵੱਡੇ ਪੱਧਰ ਤੇ ਲੰਗਰ ਦਾ ਆਯੋਜਨ ਕੀਤਾ ਜਾਂਦਾ। ਇਸ ਮੇਲੇ ਵਿੱਚ Punjab ਦੀ ਉੱਘੀ ਸ਼ਖਸੀਅਤ ਸਿੰਗਰ ਸ਼੍ਰੀ ਸੁਰਿੰਦਰ ਛਿੰਦਾ ਜੀ, ਬਲਵਿੰਦਰ ਰਸੀਲਾ ਜੀ ਅਤੇ ਹੋਰ ਅਨੇਕਾਂ ਹਸਤੀਆਂ ਇੱਥੇ ਪ੍ਰੋਗਰਾਮ 'ਚ ਆਉਂਦੀ ਆ ਤੇ ਬਾਬਾ ਜੀ ਦਾ ਗੁਣਗਾਨ ਕਰਦੀ ਆ। 3 ਦਿਨ ਹੀ ਕਵਾਲ ਦਾ ਵੀ ਆਯੋਜਨ ਕੀਤਾ ਜਾਊਗਾ, ਕੁਸ਼ਤੀਆਂ, ਦੰਗਲ ਅਖਾੜੇ ਵੀ ਲਵਾਏ ਜਾਣਗੇ। ਬੇਨਤੀ ਵੀ ਕਰਦੇ ਹਾਂ, ਸਾਰੇ ਇਸ ਮੇਲੇ ਵਿੱਚ ਵੱਧ ਚੜ੍ਹ ਕੇ ਸਾਥ ਦਿਓ, ਸਹਿਯੋਗ ਦਿਓ।
ਸਰ, ਦੇਖਿਆ ਜਾਵੇ ਜਿੱਦਾਂ ਦੁਗਰੀ ਰੋਡ ਤੇ ਟ੍ਰੈਫਿਕ ਦੀ ਬਹੁਤ ਵੱਡੀ ਸਮੱਸਿਆ ਹੈ, ਕਾਫੀ ਲੋਕ ਮੇਲੇ 'ਚ ਆਏ ਜਾਂਦੇ ਨੇ, ਕਿੱਦਾਂ ਦੇ ਪ੍ਰਬੰਧ ਕੀਤੇ ਗਏ ਟ੍ਰੈਫਿਕ ਵੱਲੋਂ ਜੀ?
ਟ੍ਰੈਫਿਕ ਵੱਲੋਂ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਨੂੰ ਵੀ ਲਿਖ ਕੇ ਦੇ ਦਿੱਤਾ ਗਿਆ ਤੇ ਜਿੱਥੇ ਗੱਲ ਟ੍ਰੈਫਿਕ ਦੀ ਆ ਜਾਂਦੀ ਆ, ਅਸੀਂ ਆਪਣੇ ਵਲੰਟੀਅਰ ਲਾ ਕੇ ਉਹਨੂੰ ਟ੍ਰੈਫਿਕ ਦਾ ਵੀ ਹੱਲ ਕਰਦੇ ਆ ਤੇ ਲੋਕਾਂ ਨੂੰ ਮਹਿਸੂਸ ਨਹੀਂ ਹੋਣ ਦਿੰਦੇ, ਨਾ ਉਹਨਾਂ ਨੂੰ ਦਿੱਕਤ ਆਉਣ ਦਿੰਦੇ ਆ।
ਤੇ ਸਰ, ਪੂਰਾ ਪ੍ਰਬੰਧ ਕੀਤਾ ਗਿਆ ਤੁਹਾਡੇ ਵੱਲੋਂ?
ਬਿਲਕੁਲ, ਮੇਲੇ ਦੀ ਪੂਰਾ ਪ੍ਰਬੰਧ ਕੀਤਾ ਗਿਆ ਹਰੇਕ ਤਰ੍ਹਾਂ ਦਾ ਤੇ ਵਿਸ਼ੇਸ਼ ਤੌਰ ਤੇ ਤਾਂ ਇੱਥੇ ਜਿਹੜਾ ਗੁੱਗਾ ਨੌਮੀ ਦੀ ਗੱਲ ਕੀਤੀ ਜਾਵੇ, ਭਾਦੋ ਦੀ ਆਖਰੀ ਨੌਮੀ ਆ ਇਹ। ਸਾਉਣ ਤੇ ਭਾਦੋ ਗੁੱਗੇ ਦੀ ਪੂਜਾ ਹੁੰਦੀ ਆ ਪੂਰੇ ਦੇਸ਼ ਵਿੱਚ, ਵਿਦੇਸ਼ ਵਿੱਚ। ਤੇ ਗੁੱਗਾ ਜਹਾਰ ਪੀਰ ਜੀ, ਜਿੱਥੇ ਗੱਲ ਕਰੀਏ ਛਪਾਰ ਵਿੱਚ ਵੀ ਮੇਲਾ ਲੱਗਦਾ, ਜਿਸ ਤਰ੍ਹਾਂ ਇੱਥੇ ਵੀ ਉਸੇ ਤਰੀਕੇ ਨਾਲ ਲੁਧਿਆਣੇ ਸ਼ਹਿਰ ਵਿੱਚ ਬੜੀ ਧੂਮਧਾਮ ਨਾਲ ਮੇਲਾ ਲਾਇਆ ਜਾਂਦਾ ਹੈ।
ਸਰ, ਕਿੰਨੇ ਦਿਨ ਦਾ ਮੇਲਾ ਹੁੰਦਾ ਜੀ?
ਇਹ 3 ਦਿਨਾਂ ਦਾ ਮੇਲਾ ਹੁੰਦਾ, 3, 4, 5 ਸਤੰਬਰ ਨੂੰ ਮਨਾਇਆ ਜਾ ਰਿਹਾ ਹੈ।
ਧੰਨਵਾਦ।